ਅਸੀਂ ਤਾਂ ਪਹਿਲਾਂ ਕਹਿ ਕੇ ਆਏ ਸੀ ਵੀ ਜਿੰਨਾ ਚਿਰ ਇਹ ਕਾ- ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਉਨਾ ਚਿਰ ਇੱਥੇ ਬੈਠੇ ਸੰਘਰਸ਼ ਸਾਡਾ ਕਾਇਮ ਰਹੂਗਾ, ਚਾਹੇ ਛੇ ਸਾਲ ਛੇ ਮਹੀਨੇ ਲੱਗ ਜਾਣ, ਚਾਹੇ ਸਾਲ ਲੱਗ ਜੇ। ਜਿੰਨਾ ਚਿਰ ਮੋ- ਮੋਦੀ ਸਰਕਾਰ ਧੌਣ ਚੋਂ ਕਿੱਲਾ ਨਹੀਂ ਨਿਕਲਦਾ, ਕਾਲੇ ਕਾਨੂੰਨ ਨਹੀਂ ਵਾਪਸ ਲੈਂਦੇ, ਉਨਾ ਚਿਰ ਅਸੀਂ ਇੱਥੇ ਸੰਘਰਸ਼ ਤੇ ਡਟੇ ਹਾਂ।
ਪੰਜ ਸੱਤ ਜਵਾਨ ਸਾਤੋਂ ਅੱਖੀਂ ਵੇਖੇ ਸਾਡੇ ਪੁੱਤ ਜਦੇ ਨਹੀਂ ਜਾਂਦੇ, ਸਾਡੇ ਭਰਾ ਫਾਹੇ ਲੈ ਲੈ ਮਰੀ ਜਾਂਦੇ। ਹਰਦੂ ਲਾਣਤਾ ਯਾਰ, ਰਹਿ ਪਿੱਛੇ ਕੀ ਗਿਆ? ਸਾਤੋਂ ਹੁਣ ਬਰਦਾਸ਼ਤ ਨਹੀਂ ਹੁੰਦਾ। ਬਥੇਰੇ ਅਸੀਂ ਮਾਵਾਂ ਦੇ ਪੁੱਤ ਗਵਾਚ ਗਏ ਆ, ਕਈਆਂ ਨੇ ਗਵਾਚ ਜਾਣਾ, ਹੁਣ ਐਂਡ ਆ।
ਇੱਕ ਪੰਜਾਬ ਰਹਿ ਗਿਆ ਸੀ ਗੁਲਾਮੀ ਕਰਨ ਦੇ ਤੋਂ, ਅਸੀਂ ਵੀ ਉਹਨਾਂ ਦੇ ਗੁਲਾਮ ਹੋਈਏ, ਉਹਨਾਂ ਦੇ ਦਿਹਾੜੀਦਾਰ ਬਣੀਏ, ਸਾਡੀਆਂ ਜਿਹੜੀਆਂ ਜ਼ਮੀਨਾਂ ਵਾ ਉਹ ਹੜੱਪ ਲੈਣ, ਆਪਣੇ ਅੰਡਰ ਕਰ ਲੈਣ, ਵੀ ਅਸੀਂ ਉਹਨਾਂ ਦੇ ਦਿਹਾੜੀਦਾਰ ਬਣ ਕੇ ਉਹਨਾਂ ਦੇ ਕੰਮ ਕਰੀਏ। ਸਰਕਾਰ ਦੀ ਨੀਤੀ ਬਹੁਤ ਜ਼ਿਆਦਾ ਮਾੜੀ ਹੈ ਇਹਦੀ। ਦੂਸਰੀ ਦੁਨੀਆ ਨੂੰ ਵੀ ਹੁਣ ਪਤਾ ਲੱਗਿਆ, ਪਹਿਲਾਂ ਯੂਪੀ ਬਿਹਾਰ ਦਾ ਇਹ ਕੰਮ ਚੱਲਦਾ ਸੀ, ਆਪਣੀ ਮਰਜ਼ੀ ਨਾਲ ਫਸਲ ਖਰੀਦਦੇ ਸੀ, ਆਪਣੀ ਮਰਜ਼ੀ ਨਾਲ ਗਾਹਾਂ ਵੇਚਦੇ ਸੀਗੇ। ਪਰ ਉਹ ਦੁਨੀਆ ਨੂੰ ਹੁਣ ਪਤਾ ਲੱਗਿਆ ਜੋ ਪੰਜਾਬ ਜਾਗਰੂਕ ਹੋਇਆ ਵੀ ਐਮਐਸਪੀ ਟੁੱਟੇਗੀ, ਕੋਈ ਰੇਟ ਨਹੀਂ ਮਿਲੇਗਾ, ਆਪਣੀ ਮਰਜ਼ੀ ਨਾਲ ਖਰੀਦਣਗੇ ਔਰ ਆਪਣੇ ਮਾਲ ਦੇ ਵਿੱਚ ਲਿਜਾ ਕੇ ਉਹੀ ਚੀਜ਼ ਜਿਹੜੀ ਸਾਡੇ ਤੋਂ ਦਸ ਰੁਪਏ ਦੀ ਲਈ ਆ, ਉਹ ਚੀਜ਼ ਜਾ ਕੇ ਸੌ ਰੁਪਏ ਦੀ ਵੇਚਣੀ ਇਹਨਾਂ ਨੇ। ਗੌਰਮੈਂਟ ਦੀ ਇੰਨੀ ਮਾੜੀ ਨੀਤੀ ਹੋ ਗਈ ਆ ਵੀ ਜੇ ਕਿਸਾਨ ਆ ਉਹਨੂੰ ਵੀ ਆਪਣੇ ਅੰਡਰ ਕਰਕੇ, ਉਹਨੂੰ ਆਪਣੇ ਥੱਲੇ ਰੱਖ ਕੇ ਉਹਨੂੰ ਗੁਲਾਮ ਕਰੀਏ ਔਰ ਮੋਦੀ ਮੋਦੀ ਔਰ ਇਹ ਜੋ ਅੰਬਾਨੀ ਔਰ ਅਡਾਨੀ ਆ, ਇਹਨਾਂ ਦੇ ਖੁਦ ਅੰਡਰ ਹੋ ਕੇ ਅਸੀਂ ਉਹਨਾਂ ਦੇ ਕੰਮ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇੱਥੇ ਸਿੰਘੂ ਕੁੰਡਲੀ ਬਾਰਡਰ ਤੇ ਪਹੁੰਚੇ ਹੋਏ ਹਾਂ। ਇੱਥੇ ਆਪਾਂ ਇਸ ਮੋਰਚੇ ਬਾਬਤ ਕਿਸਾਨਾਂ ਦੀ ਆਮ ਲੋਕ ਰਾਏ ਕਿਆ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਆਪਾਂ ਇੱਥੇ ਇਹ ਆਪਣੇ ਨਾਲ ਕਿਸਾਨ ਬਜ਼ੁਰਗ ਬੈਠੇ ਹਨ, ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਦਾ ਕਿਸਾਨੀ ਇਹ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਇਹਦੇ ਬਾਬਤ ਤੁਹਾਡਾ ਕਿੱਦਾਂ ਦਾ ਨਜ਼ਰੀਆ ਹੈ ਬਾਪੂ ਜੀ?
ਹਾਂ, ਇਹ ਜੀ ਸਾਡਾ ਤੁਹਾਨੂੰ ਪਤਾ ਹੀ ਆ, ਮੰਗਾਂ ਜਿਹੜੀਆਂ ਸਾਡੀਆਂ ਕਰ ਦੇਵੇ ਤੇ ਸਾਰਾ ਕੁਛ ਸਾਡਾ ਵਿੱਚ ਹੀ ਆ ਤਿੰਨੇ ਮੰਗਾਂ। ਹਾਂ, ਕਾਲੇ ਕਾਨੂੰਨ ਪਿੱਛੇ ਲੈ ਲਵੇ ਤੇ ਕੋਈ ਗੱਲ ਨਹੀਂ, ਤੇ ਨਹੀਂ ਤਾਂ ਅਸੀਂ ਇੱਥੋਂ ਤੁਹਾਨੂੰ ਪਤਾ ਹੀ ਆ ਹਿੱਲਣਾ ਨਹੀਂ। ਅਸੀਂ ਤਾਂ ਅਸੀਂ ਤਾਂ ਇਹ ਕੰਮ ਨਿਬੇੜ ਕੇ ਜਾਣਾ, ਤੇ ਨਹੀਂ ਅਸੀਂ ਇੱਥੋਂ ਜਾਣਾ ਹੀ ਨਹੀਂਗਾ। ਤੁਹਾਨੂੰ ਦੱਸਦੀ ਗੱਲ।
ਤੁਹਾਡਾ ਕਿਹੜਾ ਇਲਾਕੇ ਤੋਂ ਆਏ ਆ ਤੁਸੀਂ?
ਸਾਡਾ ਮੋਗੇ ਤੋਂ ਆ। ਹਾਂ, ਪਿੰਡ ਫਤਿਹਗੜ੍ਹ।
ਕਿੰਨ ਕਿੰਨੇ ਦਿਨ ਤੋਂ ਆਏ ਆ ਤੁਸੀਂ ਇੱਥੇ?
ਅਸੀਂ ਜੀ ਆਏ ਆ ਛੱਬੀ ਤਰੀਕ ਇੱਥੇ, ਛੱਬੀ ਦੇ।
ਤੁਸੀਂ ਗਏ ਵੀ ਪਿੰਡ ਇੱਕ ਅੱਧਾ ਵਾਰ?
ਨਹੀਂ ਜਾਣਾ ਕੀ, ਅੱਜ ਨਹੀਂ ਗਏ, ਗਏ ਹੀ ਨਹੀਂ ਅਸੀਂ ਤੇ ਨਾ ਹੀ ਜਾਣਾ ਅਸੀਂ। ਕੋਈ ਗੱਲ ਨਹੀਂ ਇਹੋ ਜਿਹੀ, ਆਰਾਮ ਨਾਲ ਇੱਥੇ ਵਧੀਆ ਚੱਲਦਾ ਕੰਮ, ਟੌਰ ਨਾਲ ਖਾਂਦੇ ਪੀਂਦੇ ਆ ਆਰਾਮ ਨਾਲ, ਕੋਈ ਗੱਲ ਹੀ ਨਹੀਂ, ਕੋਈ ਕੰਮ ਪਿੱਛੇ ਚੱਲੀ ਜਾਂਦਾ। ਹਾਂ, ਅਸੀਂ ਤਾਂ ਛੇ ਛੇ ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਸੀ ਤੇ ਕੋਈ ਗੱਲ ਨਹੀਂ ਇਹੋ ਜਿਹੀ। ਇਹ ਮੋਦੀ ਸਾਹਿਬ ਨੇ ਜਿਹੜਾ ਕੁਛ ਕਰਨਾ ਇਹਨੇ ਕਰੀ ਜਾਵੇ, ਅਸੀਂ ਤਾਂ ਉੱਥੋਂ ਪੈਰ ਪੱਟਣਾ ਹੀ ਨਹੀਂ ਇੱਥੋਂ। ਅਸੀਂ ਤਾਂ ਸਾਰਾ ਆਰਾਮ ਨਾਲ ਟੌਰ ਨਾਲ ਰਹਿੰਦੇ ਹਾਂ। ਸਾਡੇ ਸਾਰੇ ਮੇਰੇ ਪੁੱਤ ਸਾਰੇ ਨਾਲ ਆ ਸਾਡੇ, ਕੋਈ ਗੱਲ ਹੀ ਨਹੀਂ ਕੋਈ। ਬੈਠੇ ਆ, ਮੁੰਡੇ ਆ ਜਾਂਦੇ ਆ, ਉੱਠ ਜਾਂਦੇ ਆ ਤੇ ਕੰਮ ਚੱਲੀ ਜਾਂਦਾ ਵਧੀਆ।
ਪਰਵਾਹ ਹੀ ਨਹੀਂ ਕੋਈ।
ਠੀਕ ਹੈ ਜੀ। ਇਹ ਜਿਹੜੀ ਅੱਜ ਕਿਸਾਨਾਂ ਦੀ ਸਰ- ਸਰਕਾਰ ਨਾਲ ਮੀਟਿੰਗ ਹੈ, ਇਹਦੇ ਬਾਬਤ ਤੁਹਾਡੇ ਕਿੱਦਾਂ ਦੇ ਅੰਦਾਜ਼ੇ ਕਿ ਇਹਦੇ ਚੋਂ ਕੀ ਕੁਝ ਨਿਕਲੇਗਾ ਜੀ?
ਇਹਦੇ 'ਚ ਦੇਖੋ ਜੀ, ਜੇ ਅੱਜ ਮੋਦੀ ਸਰਕਾਰ ਮੰਨਦੀ ਹੈ ਤਾਂ ਠੀਕ ਆ, ਨਹੀਂ ਬੈਠੇ ਹਾਂ ਅਸੀਂ। ਅਸੀਂ ਤਾਂ ਪਹਿਲਾਂ ਕਹਿ ਕੇ ਆਏ ਸੀ ਵੀ ਜਿੰਨਾ ਚਿਰ ਇਹ ਕਾ- ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਉਨਾ ਚਿਰ ਇੱਥੇ ਬੈਠੇ ਸੰਘਰਸ਼ ਸਾਡਾ ਕਾਇਮ ਰਹੂਗਾ, ਚਾਹੇ ਛੇ ਸਾਲ ਛੇ ਮਹੀਨੇ ਲੱਗ ਜਾਣ, ਚਾਹੇ ਸਾਲ ਲੱਗ ਜੇ। ਜਿੰਨਾ ਚਿਰ ਮੋ- ਮੋਦੀ ਸਰਕਾਰ ਧੌਣ ਚੋਂ ਕਿੱਲਾ ਨਹੀਂ ਨਿਕਲਦਾ, ਕਾਲੇ ਕਾਨੂੰਨ ਨਹੀਂ ਵਾਪਸ ਲੈਂਦੇ, ਉਨਾ ਚਿਰ ਅਸੀਂ ਇੱਥੇ ਸੰਘਰਸ਼ ਤੇ ਡਟੇ ਹਾਂ।
ਮੈਂ ਇਹਨਾਂ ਕਿਸਾਨ ਭਰਾਵਾਂ ਤੋਂ ਅ, ਇੱਕ ਸਵਾਲ ਪੁੱਛਣਾ ਚਾਹਨਾ ਕਿ ਇਹ ਜੋ ਤੁਹਾਡੇ ਲੰਗਰ ਪਾਣੀ ਦਾ ਜਿਹੜਾ ਪ੍ਰਬੰਧ ਹੈ, ਇਹਦੇ ਵਿੱਚ ਤੁਹਾਨੂੰ ਅ, ਸਿੱਧੀ ਜਿਹੜੀ ਰਾਸ਼ਨ ਪਾਣੀ ਹੈ ਸਿੱਧਾ ਪੰਜਾਬ ਤੋਂ ਆ ਰਿਹਾ ਕਿ ਹਰਿਆਣੇ ਤੋਂ ਵੀ ਕੁਝ ਵੀਰ ਤੁਹਾਡੀ ਮਦਦ ਕਰ ਰਹੇ ਹੈ ਕਿ ਹੋਰ ਵੀ ਕੋਈ ਸੰਸਥਾਵਾਂ ਹੈਗੀਆਂ ਜਿਹੜੀ ਤੁਹਾਡੀ ਮਦਦ ਕਰ ਰਹੀਆਂ?
ਪਹਿਲਾਂ ਤਾਂ ਅਸੀਂ ਜਿੱਦੇ ਪਿੰਡੋਂ ਤੁਰਨ ਲੱਗੇ ਸੀਗੇ, ਪਿੰਡ ਦਾ ਸਹਿਯੋਗ ਸੀ ਸਾਨੂੰ, ਪਿੰਡ ਦੇ ਲੋਕਾਂ ਦਾ, ਐਨ ਆਰ ਆਈ ਭਰਾਵਾਂ ਦਾ ਬਹੁਤ ਸਹਿਯੋਗ ਰਿਹਾ ਅਤੇ ਬਾਕੀ ਹ- ਇੱਥੇ ਆਪਣੇ ਪੰਜਾਬ ਅਤੇ ਹਰਿਆਣੇ ਦੇ ਲੋਕਾਂ ਦਾ ਵੀ ਬੜਾ ਸਹਿਯੋਗ ਰਿਹਾ। ਬਾਕੀ ਗੁਰੂ ਮਾਨਿਓ ਗ੍ਰੰਥ ਗੁਰਦੁਆਰਾ ਸਾਹਿਬ ਯੂਕੇ, ਉਹ ਉਹਨਾਂ ਦਾ ਬੜਾ ਸਹਿਯੋਗ ਰਿਹਾ। ਉਹ ਦੁੱਧ ਵੰਡ ਰਿਹਾ ਜੀ ਦੋ ਦੋ ਹਜ਼ਾਰ ਲੀਟਰ, ਗੱ- ਮੰਨ ਲਓ ਇੱਥੇ ਸੇਵਾ ਕਰ ਰਿਹਾ, ਲੰਗਰਾਂ ਦੀ ਸੇਵਾ ਅਤੇ ਦੁੱਧ ਦੀ ਸੇਵਾ ਕਰ ਰਿਹਾ। ਅਸੀਂ ਉਹਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ, ਗੁਰੂ ਗੁਰਦੁਆਰਾ ਗੁਰੂ ਮਾਨਿਓ ਗ੍ਰੰਥ ਗੁਰਦੁਆਰਾ ਸਾਹਿਬ ਯੂਕੇ ਅਤੇ ਕੈਨੇਡਾ ਅਤੇ ਅਮਰੀਕਾ ਦੀ ਸੰਗਤ ਦਾ, ਹਾਂਜੀ, ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ ਵੀ ਉਹ ਦੁੱਧ ਦੀ ਸੇਵਾ ਕਰ ਰਿਹਾ ਇੱਥੇ, ਰੋਜ਼ ਦੋ ਹਜ਼ਾਰ ਹਜ਼ਾਰ ਲੀਟਰ ਦੁੱਧ ਵੰਡ ਕੇ ਸੇਵਾ ਕਰ ਰਿਹਾ, ਬਹੁਤ ਉਹਨਾਂ ਦਾ ਵੀ। ਬਾਕੀ ਸਾਡੇ ਨਗਰ ਦੇ ਐਨ ਆਰ ਆਈ ਨੌਜਵਾਨਾਂ ਦਾ ਵਿਸ਼ੇਸ਼ ਤੌਰ 'ਤੇ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਛੱਬੀ ਤਰੀਕ ਤੋਂ ਅਸੀਂ ਗੁਰੂ ਕੇ ਲੰਗਰ ਚੱਲ ਰਹੇ ਆ ਪਿੰ- ਪਿੰਡ ਕੌਂਕਲਾਂ ਦੀ ਸੰਗਤ ਵੱਲੋਂ।
ਠੀਕ ਹੈ। ਇੱਥੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ, ਕੋਈ ਕੁਛ ਨਹੀਂ ਆ ਰਿਹਾ? ਇਹ ਪਹਿਲਾਂ ਦੋ ਦਿਨ ਪਹਿਲਾਂ ਇੱਥੇ ਮੀਂਹ ਦਾ ਮੌਸਮ ਸੀਗਾ, ਉਹਦੇ ਵਿੱਚ ਤੁਹਾਨੂੰ ਕਿੱਦਾਂ ਦੀਆਂ ਦਿੱਕਤਾਂ ਨਾਲ ਸਾਹਮਣਾ ਕਰਨਾ ਪਿਆ?
ਮੀਂਹ ਦਾ ਵੀਰੇ ਸੀ ਤਾਂ ਸੀਗਾ, ਚਲੋ ਪਰਮਾਤਮਾ ਦੀ ਕਿਰਪਾ ਨਾਲ ਚੱਲ ਗਿਆ, ਟਾਈਮ ਲੰਘ ਗਿਆ ਹੈ ਨਾ। ਬਾਕੀ ਹੁਣ ਪ੍ਰਬੰਧ ਕਰ ਰਹੇ ਹਾਂ, ਦੇਖਦੇ ਹਾਂ ਅੱਜ ਦੀ ਮੀਟਿੰਗ ਤੋਂ ਬਾਅਦ ਕੀ ਹੁੰਦਾ, ਨਹੀਂ ਤਾਂ ਫਿਰ ਅਸੀਂ ਪ- ਪੱਕੇ ਤੌਰ 'ਤੇ ਚਾਦਰਾਂ ਪਾਵਾਂਗੇ, ਇੱਥੇ ਸ਼ੈੱਡ ਬਣਾਵਾਂਗੇ, ਅਮ, ਗ- ਜਿਹੜੀ ਮੀਂਹ ਕਣੀ ਦੀ ਸਮੱਸਿਆ ਤੋਂ ਅਮ, ਵੀ ਛੁਟਕਾਰਾ ਪਊਗਾ ਉਹ ਤੋਂ।
ਅਸੀਂ ਪਿੱਛੇ ਕੁਝ ਕਿਸਾਨਾਂ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਕਿ ਜੇ ਅੱਜ ਦੀ ਮੀਟਿੰਗ ਤੋਂ ਬਾਅਦ ਕੋਈ ਨਤੀਜਾ ਨਹੀਂ ਨਿਕਲਦਾ ਤਾਂ ਆਪਾਂ ਪੰਜਾਬ ਤੋਂ ਇੱਟਾਂ, ਸੀਮੈਂਟ ਵੀ ਮੰਗਾਵਾਂਗੇ, ਤਾਂ ਆਪਾਂ ਇੱਥੇ ਪੱਕੇ ਕੋਠੇ ਪਾ ਲਵਾਂਗੇ।
ਲੱਗ ਵੀ ਗਏ ਆ, ਬੈ ਪਿੱਛੇ ਲੱਗ ਵੀ ਗਏ ਆ ਤੇ ਗਾਂਹ ਅਸੀਂ ਸ਼ੁਰੂ ਕਰ ਦੇਣਾ ਇੱਕ ਅੱਧੇ ਦਿਨ ਤੱਕ। ਅੱਜ ਦੀ ਮੀਟਿੰਗ ਦਾ ਦੇਖਦੇ ਹਾਂ ਕੀ ਸਿੱਟਾ ਨ- ਨਿਕਲਦਾ, ਨਹੀਂ ਤਾਂ ਫਿਰ ਅਸੀਂ ਪੱਕੇ ਤੌਰ 'ਤੇ ਇੱਥੇ ਮਕਾਨ ਮਕਾਨ ਬਣਾਵਾਂਗੇ, ਜਿਹੜਾ ਕੱਲ੍ਹ ਨੂੰ ਮੀਂਹ ਹਨੇਰੀ 'ਚ ਕਿਸੇ ਦਿੱਕਤ ਨਾ ਆਵੇ ਸਾਨੂੰ। ਬੈਠੇ ਹਾਂ ਜੀ, ਡਟੇ ਬੈਠੇ ਹਾਂ, ਜਿੰਨਾ ਚਿਰ ਮੋਦੀ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ ਉਨਾ ਚਿਰ ਡਟੇ ਬੈਠੇ ਹਾਂ।
ਇਹ ਆਪਣੇ ਨਾਲ ਕਿਸਾਨ ਵੀਰ ਭਰਾ ਬੈਠੇ ਆ, ਆਪਾਂ ਇਹਨਾਂ ਤੋਂ ਕੁਝ ਸਵਾਲ ਪੁੱਛਦੇ ਆਂ। ਪਹਿਲਾਂ ਤਾਂ ਇਹ ਦੱਸੋ ਜੀ, ਤੁਹਾਡਾ ਕਿਹੜਾ ਇਲਾਕਾ ਹੈ?
ਸਾਡਾ ਜੀ ਮੋਗਾ, ਪਿੰਡ ਫਤਿਹਗੜ੍ਹ ਕਰੋਟਣਾ।
ਠੀਕ ਹੈ ਜੀ। ਮੈਂ ਤੁਹਾਡੇ ਤੋਂ ਇੱਕ ਦੋ ਸਵਾਲ ਇਹ ਕਿਸਾਨ ਮੋਰਚੇ ਬਾਬਤ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਪਤਾ ਹੈ ਕਿ ਅੱਜ ਕਿਸਾਨਾਂ ਦੀ ਸ਼- ਸਰਕਾਰ ਨਾਲ ਇੱਕ ਮੀਟਿੰਗ ਹੈ ਜੀ, ਇਹਦੇ ਵਿੱਚੋਂ ਤੁਹਾਨੂੰ ਕਿੱਦਾਂ ਦੇ ਨਤੀਜੇ ਨਿਕਲਣ ਦੀ ਆਸ ਹੈ?
ਦੇਖੋ ਜੀ, ਅੱਜ ਹੈਗੀ ਲਾਸਟ ਡੇਟ, ਦਿਨ ਬਹੁਤ ਹੋ ਗਿਆ, ਸਮਾਂ ਬਹੁਤ ਲੰਘ ਗਿਆ। ਅਸੀਂ ਬਜ਼ੁਰਗਾਂ ਨੂੰ ਹੁਣ ਦੇਖ ਨਹੀਂ ਸਕਦੇ ਸੜਕਾਂ ਤੇ ਪਿਆ ਨੂੰ, ਸਾਡੇ ਅੱਖਾਂ 'ਚੋਂ ਲਹੂ ਵੀ ਚੋਂਦਾ ਤੇ ਪਾਣੀ ਵੀ ਚੋਂਦਾ। ਅਸੀਂ ਬੇਨਤੀ ਕਰਦੇ ਵੀ ਮੰਨ ਜਾ, ਨਹੀਂ ਨਾ ਤੇ ਹੱਕ ਤੇ ਰਿਜ਼ਲਟ ਦੇ ਪੈੜੇ ਨਿਕਲਣਗੇ। ਅਸੀਂ ਆਪਦੇ ਪਿਓ ਦੇ ਦੁੱਖ ਝੱਲ ਨਹੀਂ ਸਕਦੇ, ਹੱਦ ਹੋ ਗਈ ਆ। ਫੋੜੇ ਨੂੰ ਚਿੜੀ ਜਾਓ ਲਹੂ ਹੀ ਨਿਕਲਦਾ ਹੁੰਦਾ। ਇਸ ਕਰਕੇ ਨਾ ਅਸੀਂ ਚਾਹੁੰਦੇ ਵੀ ਹੁਣ ਮੰਨ ਜਾ, ਕੁਝ ਨਹੀਂ ਵਿਗੜਿਆ ਹਜੇ ਵੀ, ਨਹੀਂ ਤਾਂ ਅਸੀਂ ਟੱਪਾਂਗੇ ਫਿਰ ਜਦੋਂ ਤੋਂ ਹੋਇਆ ਅਸੀਂ ਲਾਵਾਂਗੇ ਜ਼ੋਰ ਆਪਦਾ।
ਠੀਕ ਹੈ, ਜੇ ਸਰਕਾਰ ਅੱਜ ਨਹੀਂ ਮੰਨਦੀ ਜਾਂ ਮੰਨ ਲਓ ਕਿ ਕਿਸਾਨ ਜਥੇਬੰਦੀਆਂ ਕੋਈ ਵੱਡਾ ਫੈਸਲਾ ਕਰਦੀਆਂ ਕਿ ਆਪਾਂ ਅੱਗੇ ਵਧਣਾ ਹੈ, ਦਿੱਲੀ ਦਾ ਸਾਰੇ ਪਾਸਿਓਂ ਘਿਰਾਓ ਕਰਨਾ ਜਾਂ ਦਿੱਲੀ ਦੇ ਵਿੱਚ ਵੜਨਾ ਹੈ, ਉਹਦੇ ਲਈ ਤੁਹਾਡੀ ਕਿਹੋ ਜਿਹੀ ਤਿਆਰੀ ਹੈ ਜੀ?
ਉਹ ਜਿਵੇਂ ਸਾਨੂੰ ਜਰਨ ਲੱਗੇ ਸਾਡੇ ਸੀਨੀਅਰ ਬੰਦੇ ਆਗੂ ਸਾਨੂੰ ਆਰਡਰ ਦੇਣਗੇ, ਅਸੀਂ ਜੀ ਤਿਆਰ ਹਾਂ, ਤਿਆਰ ਬਰ ਤਿਆਰ ਹਾਂ। ਜਿਵੇਂ ਸਾਨੂੰ ਆਰਡਰ ਆਊਗਾ ਉਸ ਤਰੀਕੇ ਚੱਲਾਂਗੇ ਜੀ। ਕੋਈ ਸ਼ੰਕਾ
ਇੱਕ ਹੋਰ ਗੱਲ ਪੁੱਛਣੀ ਚਾਹਾਂਗਾ ਕਿ ਜਿਹੜੀ ਇਸ ਕਾਨੂੰਨਾਂ ਤੋਂ ਲਾਗੂ ਹੋਣ ਤੋਂ ਪਹਿਲਾਂ ਜਿਹੜੀ ਕਿਸਾਨਾਂ ਦੀ ਹਾਲਤ ਸੀਗੀ, ਉਹ ਵੀ ਪਹਿਲਾਂ ਹੀ ਤਰਸਯੋਗ ਆ, ਤੇ ਇਹ ਕਾਨੂੰਨ ਹੁਣ ਬਣਾਏ ਗਏ ਆ, ਜੇ ਰੱਦ ਹੋ ਜਾਂਦੇ ਆ ਤਾਂ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਕਿਸਾਨਾਂ ਦੀ ਜਿਹੜੀ ਜ਼ਿੰਦਗੀ ਆ, ਤਰਜ਼ੇ ਜ਼ਿੰਦਗੀ, ਉਹਦੇ ਵਿੱਚ ਕੋਈ ਸੁਧਾਰ ਆਊਗੇ?
ਬਿਲਕੁਲ ਜੀ, ਸੁਧਾਰ ਆਊਗਾ। ਪੰਜ ਸੱਤ ਜਵਾਨ ਸਾਤੋਂ ਅੱਖੀਂ ਵੇਖੇ ਸਾਡੇ ਪੁੱਤ ਜਦੇ ਨਹੀਂ ਜਾਂਦੇ, ਸਾਡੇ ਭਰਾ ਫਾਹੇ ਲੈ ਲੈ ਮਰੀ ਜਾਂਦੇ। ਹਰ ਦੂ ਲਾਹਨਤ ਆ ਯਾਰ, ਰਹਿ ਪਿੱਛੇ ਕੀ ਗਿਆ, ਸਾਤੋਂ ਹੁਣ ਬਰਦਾਸ਼ਤ ਨਹੀਂ ਹੁੰਦਾ। ਬਥੇਰੇ ਅਸੀਂ ਮਾਵਾਂ ਦੇ ਪੁੱਤ ਗਵਾਚ ਗਏ ਆ, ਕਈਆਂ ਨੇ ਗਵਾਚ ਜਾਣਾ, ਹੁਣ ਐਂਡ ਆ, ਇਦੋਂ ਉੱਤੇ ਹੁਣ ਸਾਤੋਂ ਅੰਤ ਨਾ ਲਵਿਓ।
ਇਹ ਜਿਹੜਾ ਕਿਸਾਨ ਮੋਰਚਾ ਚੱਲ ਰਿਹਾ, ਇਹਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੈ, ਉਹਨਾਂ ਦਾ ਕਿੱਦਾਂ ਦਾ ਸਹਿਯੋਗ ਰਿਹਾ ਜਾਂ ਨਹੀਂ ਰਿਹਾ, ਉਹਦੇ ਬਾਬਤ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਜਾਂ ਉਹਨਾਂ ਨੂੰ ਕੋਈ ਗੱਲ ਕਹਿਣੀ ਚਾਹੋਗੇ, ਉਹ ਜ਼ਰੂਰ ਕਰੋ ਜੀ।
ਵੇਖੋ ਜੀ, ਸਾਡਾ ਸਾਥ ਜ਼ਿਮੀਂਦਾਰ ਦੀ ਕਿਸੇ ਨੇ ਬਾਂਹ ਨਹੀਂ ਫੜੀ। ਵੋਟਾਂ ਲੈਣ ਵੇਲੇ ਆਉਂਦੇ ਆ, ਇਹ ਕਰਾਂਗੇ ਉਹ ਕਰਾਂਗੇ, ਕੱਖ ਨਹੀਂ ਕੀਤਾ, ਨਾ ਅਕਾਲੀਆਂ ਨੇ ਨਾ ਕਾਂਗਰਸ ਨੇ, ਬਿਲਕੁਲ ਨਹੀਂ ਕੀਤਾ। ਅਸੀਂ ਹੁਣ ਆਕੇ ਲਾਇਆ ਮੱਥਾ ਇਹ ਨੇ ਹੁਣ ਬਿਲਕੁਲ ਅਸੀਂ ਹੁਣ ਸਾਨੂੰ ਵਿਸ਼ਵਾਸ ਸਾਡਾ, ਅਸੀਂ ਵਿਸ਼ਵਾਸ ਨਹੀਂ ਕਰਨਾ ਚੀਜ਼ਾਂ ਰੱਖਦੇ, ਉਹ ਵਿਸ਼ਵਾਸ ਸਾਡਾ ਉੱਡ ਗਿਆ। ਅਸੀਂ ਤਾਂ ਇੱਕ ਰੱਖ ਦੇ ਭਰੋਸੇ ਖੜੇ ਆ ਵੀ ਹੁਣ ਇਹ ਸਿਰੇ ਦੇ ਕੰਮ ਆ ਸਾਡਾ ਹੁਣ। ਇਸ ਕਰਕੇ ਨਾ।
ਉਹਨਾਂ ਦੇ ਪਰਚਾ ਨਹੀਂ ਹੋਇਆ।
ਇਹਦੇ ਵਿੱਚ ਜੇ ਆਪਣਾ ਇੱਕ ਆਪਾਂ ਇੱਥੋਂ ਜਿੱਤ ਕੇ ਜਾਂਦੇ ਹਾਂ ਜਾਂ ਇਹਦੇ ਵਿੱਚ ਆਪਣੀ ਜਿੱਤ ਹੁੰਦੀ ਹੈ, ਕਾਲੇ ਕਾਨੂੰਨ ਰੱਦ ਹੁੰਦੇ ਆ, ਕੀ ਤੁਹਾਨੂੰ ਲੱਗਦਾ ਕਿ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਰਾਜਨੀਤਿਕ ਪਾਰਟੀਆਂ ਹੈ, ਸਿਆਸੀ ਮਾਹੌਲ ਹੈ, ਉਹਦੇ ਵਿੱਚ ਤਬਦੀਲੀਆਂ ਆਉਗੀਆਂ?
ਉਹਦੇ ਵਿੱਚ ਜੀ ਕਰ ਲੈਣਗੇ ਤਾਂ ਚੰਗਾ ਹੋਊਗਾ, ਜੇ ਇਹੀ ਰਹੇ ਤਾਂ ਇਹਨਾਂ ਨੇ ਤਾਂ ਅੱਗੇ ਲੁੱਟ ਕੇ ਖਾਧਾ, ਹੁਣ ਵੀ ਲੁੱਟ ਕੇ ਖਾਣਗੇ ਜੀ। ਠੀਕ ਆ ਨਾ ਜੀ? ਇਹ ਤਾਂ ਜੇ ਹੁਣ ਇੱਥੇ ਏਕਾ ਕਰਕੇ ਆਏ ਆ ਲੋਕ, ਇਹ ਆ ਸੋਚਣ ਆਪਣੀ ਪਾਰਟੀ ਵੱਖਰੀ ਬਣਾਉਣ, ਉਹਦੇ ਵਿੱਚ ਆਪਦੇ ਬੰਦੇ ਰੱਖਣ ਵੀ ਆਹ ਸਾਡੇ ਬੰਦੇ ਆ ਫਾਇਦਾ। ਜੇ ਇਹੀ ਪੁਰਾਣੇ ਰਹੇ ਇਹਨਾਂ ਨੇ ਤਾਂ ਤੁਹਾਨੂੰ ਪਤਾ ਜਿਹੜਾ ਪਹਿਲਾਂ ਕੀਤਾ ਉਹੀ ਹੁਣ ਕਰਨਾ।
ਠੀਕ ਹੈ ਜੀ। ਇਹਨਾਂ ਨੇ ਸਾਨੂੰ ਬਜ਼ੁਰਗਾਂ ਨੇ ਇੱਕ ਦੱਸਿਆ ਕਿ ਇੱਥੇ ਇੱਕ ਬਜ਼ੁਰਗ ਆਇਆ ਹੈ ਛੱਬੀ ਛੱਬੀ ਤਰੀਕ ਤੋਂ, ਆਪਾਂ ਉਹਨਾਂ ਨਾਲ ਇੱਕ ਦੋ ਗੱਲਾਂ ਕਰਦੇ ਆਂ, ਆਜੋ ਤੁਹਾਨੂੰ ਮਿਲਾਉਂਦੇ ਹਾਂ। ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਨਾਮ ਮੇਰਾ ਜੈਬ ਹੈ।
ਅੱਛਾ, ਕਿੰਨੀ ਤਰੀਕ ਤੋਂ ਆਏ ਆ ਤੁਸੀਂ?
ਛੱਬੀ ਤਰੀਕ ਦੇ ਆਏ ਆ ਜੀ।
ਤੇ ਇੱਥੋਂ ਅੱਜ ਵੀ ਇੱਕ ਮੀਟਿੰਗ ਹੈ ਸਰਕਾਰ ਨਾਲ ਅ, ਕਿਸਾਨਾਂ ਦੀ, ਤੇ ਜੇ ਸਰਕਾਰ ਨਹੀਂ ਮੰਨਦੀ ਤਾਂ ਤੁਸੀਂ ਕਿੰਨਾ ਕੁ ਚਿਰ ਡਟੇ ਰਹਿਣ ਦਾ ਤੁਹਾਡਾ ਹੈਗਾ ਪਲਾਨ?
ਅਸੀਂ ਮੁੜਨਾ ਹੀ ਨਹੀਂ ਜੀ। ਜਾ ਕੇ ਕਰਨਾ ਕੀ ਆ? ਉੱਥੇ ਜਾ ਕੇ ਡੱਬੇ ਹੀ ਚੱਕਣੇ ਆ। ਸਾਨੂੰ ਡੱਬੇ ਚਕਾਉਂਦੇ ਆ।
ਠੀਕ ਹੈ ਜੀ। ਤੁਹਾਡੇ ਪਿੱਛੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹੈਗੇ ਆ, ਬੱਚੇ ਆ, ਦੋ ਬੱਚੇ ਆ, ਖੇਤੀ ਕਰਦੇ ਆ, ਵਧੀਆ ਬਸ।
ਠੀਕ ਹੈ ਜੀ। ਤੇ ਇੱਕ ਇਹ ਵੀਰ ਜੀ ਹੁਣੀ ਖੜੇ ਆ ਸਾਡੇ ਕੋਲ, ਮੈਂ ਇਹਨਾਂ ਨੂੰ ਪੁੱਛਣਾ ਚਾਹਨਾ ਕਿ ਇਹ ਜਿਹੜਾ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ, ਇਹਦੇ ਪਿੱਛੇ ਉਹਨਾਂ ਦਾ ਕੀ ਮਨੋਰਥ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਕੀ ਮਨੋਰਥ ਹੈ?
ਜੇ ਮਨੋਰਥ ਹੁਣ ਸਾਰਿਆਂ ਨੂੰ ਪਤਾ ਹੀ ਹੈ ਇਸ ਚੀਜ਼ ਦਾ, ਸਰਕਾਰ ਅੰਬਾਨੀ ਅਡਾਨੀ ਉਹਨਾਂ ਦੇ ਗੁਲਾਮ ਹੋ ਚੁੱਕੀ ਹੈ। ਉਹਨਾਂ ਦਾ ਮੋਰਥ ਆ ਜਿਹੜੇ ਅਸੀਂ ਵੀ ਆ, ਇੱਕ ਪੰਜਾਬ ਰਹਿ ਗਿਆ ਸੀ ਗੁਲਾਮੀ ਕਰਨ ਦੇ ਤੁਹਾਨੂੰ, ਅਸੀਂ ਵੀ ਉਹਨਾਂ ਦੇ ਗੁਲਾਮ ਹੋਈਏ, ਉਹਨਾਂ ਦੇ ਦਿਹਾੜੀਦਾਰ ਬਣੀਏ, ਸਾਡੀਆਂ ਜਿਹੜੀਆਂ ਜ਼ਮੀਨਾਂ ਵਾ ਉਹ ਹੜੱਪ ਲੈਣ, ਆਪਣੇ ਅੰਡਰ ਕਰ ਲੈਣ, ਵੀ ਅਸੀਂ ਉਹਨਾਂ ਦੇ ਦਿਹਾੜੀਦਾਰ ਬਣ ਕੇ ਉਹਨਾਂ ਦੇ ਕੰਮ ਕਰੀਏ। ਸਰਕਾਰ ਦੀ ਨੀਤੀ ਬਹੁਤ ਜ਼ਿਆਦਾ ਮਾੜੀ ਹੈ ਇਹਦੇ ਵਾਸਤੇ। ਦੂਸਰੀ ਦੁਨੀਆ ਨੂੰ ਵੀ ਹੁਣ ਪਤਾ ਲੱਗਿਆ, ਪਹਿਲਾਂ ਯੂਪੀ ਬਿਹਾਰ ਦਾ ਇਹ ਕੰਮ ਚੱਲਦਾ ਸੀ, ਆਪਣੀ ਮਰਜ਼ੀ ਨਾਲ ਫਸਲ ਖਰੀਦਦੇ ਸੀ, ਆਪਣੀ ਮਰਜ਼ੀ ਨਾਲ ਗਾਹਾਂ ਵੇਚਦੇ ਸੀਗੇ, ਪਰ ਉਹ ਦੁਨੀਆ ਨੂੰ ਹੁਣ ਪਤਾ ਲੱਗਿਆ ਜੋ ਪੰਜਾਬ ਜਾਗਰੂਕ ਹੋਇਆ ਵੀ ਐਮਐਸਪੀ ਟੁੱਟੇਗੀ, ਕੋਈ ਰੇਟ ਨਹੀਂ ਮਿਲੇਗਾ, ਆਪਣੀ ਮਰਜ਼ੀ ਨਾਲ ਖਰੀਦਣਗੇ ਔਰ ਆਪਣੇ ਮਾਲ ਦੇ ਵਿੱਚ ਲਿਜਾ ਕੇ ਉਹੀ ਚੀਜ਼ ਜਿਹੜੀ ਸਾਡੇ ਤੋਂ ਦਸ ਰੁਪਏ ਦੀ ਲਈ ਆ, ਉਹ ਚੀਜ਼ ਜਾ ਕੇ ਸੌ ਰੁਪਏ ਦੀ ਵੇਚਣੀ ਇਹਨਾਂ ਨੇ। ਇਸ ਵਾਸਤੇ ਸਰਕਾਰ ਦੀ ਨੀਤੀ ਬਹੁਤ ਜ਼ਿਆਦਾ ਮਾੜੀ ਆ, ਬਹੁਤ ਮਾੜੀ ਸੋਚ ਹੈ ਸਰਕਾਰ ਦੀ। ਇਹ ਚੀਜ਼ ਹੋਣੀ ਨਹੀਂ ਚਾਹੀਦੀ ਕਿਸਾਨਾਂ ਨਾਲ। ਜੋ ਦੇਸ਼ ਦਾ ਅੰਨਦਾਤਾ ਵਾ ਉਹਦੇ ਵਾਸਤੇ ਇਹ ਚੀਜ਼ ਸੋਚ ਨਹੀਂ ਸਕਦੇ, ਹੋਰ ਕਿਹਦੇ ਵਾਸਤੇ ਸੋਚਣਗੇ? ਇੱਕ ਹਰਿਆਲੀ, ਇੱਕ ਪੰਜਾਬ ਕਿਸਾਨ ਆ, ਹਰ ਜਗ੍ਹਾ ਕਿਸਾਨ ਆ, ਜਿਸ ਨੇ ਹਰਿਆਲੀ ਪੈਦਾ ਕੀਤੀ। ਬਾਹਰ ਫੋਰਨ ਦੇ ਵਿੱਚ ਵੀ ਜਦੋਂ ਭੁੱਖੇ ਮਰ ਰਹੇ ਸੀ, ਬਿਨਾਂ ਪੰਜਾਬ ਦੇ ਵਿੱਚੋਂ ਕਿਸੇ ਨੇ ਆਪਣਾ ਅੰਨ ਪੈਦਾ ਕਰਕੇ ਬਾਹਰ ਨਹੀਂ ਭੇਜਿਆ। ਇੱਕ ਪੰਜਾਬ ਨੇ ਉਸ ਟਾਈਮ ਤੇ ਅੰਨ ਪੈਦਾ ਕਰਕੇ ਚੌਲ ਔਰ ਗੇਹੂੰ ਦੋਨੇ ਪੈਦਾ ਕਰਕੇ ਦੁਨੀਆ ਦੀ ਹਾਲਤ ਬਚਾਈ ਆ। ਨਹੀਂ ਤਾਂ ਬਾਹਰ ਫੋਰਨ ਦੇ ਵਿੱਚੋਂ ਜੋ ਇੰਦਰਾ ਗਾਂਧੀ ਦਾ ਰਾਜ ਹੁੰਦਾ ਉਸ ਟਾਈਮ ਤੇ ਬਾਹਰੋਂ ਸਾਡੇ ਵਾਸਤੇ ਖਾਣ ਵਾਸਤੇ ਦਾਣੇ ਆਉਂਦੇ ਸੀ, ਜੋ ਕਿ ਪੰਜਾਬ ਨੇ ਇਹ ਕੰਮ ਸ਼ੁਰੂ ਕੀਤਾ। ਹੁਣ ਉਹੀ ਚੀਜ਼ ਗੌਰਮੈਂਟ ਦੀ ਇੰਨੀ ਮਾੜੀ ਨੀਤੀ ਹੋ ਗਈ ਆ ਵੀ ਜੇ ਕਿਸਾਨ ਆ ਉਹਨੂੰ ਵੀ ਆਪਣੇ ਅੰਡਰ ਕਰਕੇ, ਉਹਨੂੰ ਆਪਣੇ ਥੱਲੇ ਰੱਖ ਕੇ ਉਹਨੂੰ ਗੁਲਾਮ ਕਰੀਏ ਔਰ ਮੋਦੀ ਮੋਦੀ ਔਰ ਇਹ ਜੋ ਅੰਬਾਨੀ ਅਡਾਨੀ ਆ ਇਹਨਾਂ ਦੇ ਖੁਦ ਅੰਡਰ ਹੋ ਕੇ ਅਸੀਂ ਉਹਨਾਂ ਦੇ ਕੰਮ ਕਰੀਏ।
ਇੱਕ ਮੈਂ ਹੋਰ ਪੁੱਛਣਾ ਚਾਹਨਾ ਕਿ ਜਿਹੜੀ ਅੱਜ ਦੀ ਮੀਟਿੰਗ ਤੋਂ ਬਾਅਦ ਜੇ ਕਿਸਾਨ ਜਥੇਬੰਦੀਆਂ ਕੋਈ ਵੱਡਾ ਪ੍ਰੋਗਰਾਮ ਦਿੰਦੀਆਂ, ਅੱਗੇ ਵਧਣ ਦਾ ਪ੍ਰੋਗਰਾਮ ਦਿੰਦੀਆਂ, ਕੀ ਤੁਸੀਂ ਇਹਦੇ ਲਈ ਕਿੰਨਾ ਕੁ ਤਿਆਰ ਹੈ?
ਉਹਨਾਂ ਵਾਸਤੇ ਤੇ ਪੂਰੀ ਤਿਆਰ ਆ, ਉਹਨਾਂ ਵਾਸਤੇ ਕਹਿਣ ਦੀ ਜ਼ਰੂਰਤ ਹੀ ਨਹੀਂ ਆ। ਸਾਡੇ ਬਜ਼ੁਰਗ ਬੈਠੇ ਆ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ, ਸਾਨੂੰ ਤਾਂ ਅਜੇ ਹੋਏ ਕੱਖ ਨਹੀਂ, ਅਸੀਂ ਇਹ ਚੀਜ਼ ਬਾਰੇ ਜਾਣਦੇ ਨਹੀਂ ਹੈ। ਅੱਸੀ ਅੱਸੀ ਨੱਬੇ ਸਾਲ ਦੇ ਬਜ਼ੁਰਗ ਇੱਥੇ ਆ ਕੇ ਪੂਰੇ ਬੈਠੇ ਆ, ਤਿਆਰ ਆ, ਅਸੀਂ ਤਾਂ ਇਹਨਾਂ ਦੇ ਨਾਲ ਚੱਲਣਾ ਪੈਣਾ ਵਾ, ਅਸੀਂ ਤਾਂ ਇਹਨਾਂ ਦੇ ਬੱਚੇ ਆ। ਅਸੀਂ ਤਾਂ ਜਦੋਂ ਤੱਕ ਇਹ ਲੜਾਈ ਨਹੀਂ ਖਤਮ ਹੁੰਦੀ ਨਹੀਂ ਜਾ ਸਕਦੇ, ਨਾ ਹੀ ਅਸੀਂ ਜਾਣਾ ਵਾ। ਇਹ ਲੜਾਈ ਖਤਮ ਕਰਕੇ ਜਾਣਾ ਇੱਥੋਂ, ਇਸ ਤੋਂ ਬਿਨਾਂ ਇੱਥੋਂ ਜਾਣ ਦਾ ਕੋਈ ਨਾ ਹੀ ਫਾਇਦਾ, ਨਾ ਅਸੀਂ ਜਾਣਾ ਵਾ। ਇਹ ਪੂਰੀ ਤਿਆਰੀ ਕਰਕੇ, ਇਹ ਤਾਂ ਸਾਲਾਂ ਦੇ ਸਾਲ ਵੀ ਇੱਥੇ ਲੱਗ ਜਾਣਗੇ, ਰਾਸ਼ਨ ਨਹੀਂ ਮੁੱਕਦਾ। ਰਾਸ਼ਨ ਦਾ ਪਿੱਛੋਂ ਫੋਨ ਆਉਂਦੇ ਆ ਹਰ ਜਗ੍ਹਾ ਦੇ ਉੱਤੋਂ ਵੀ ਤੁਹਾਨੂੰ ਕੀ ਚਾਹੀਦਾ, ਕੰਬਲ ਦੇ ਚਾਹੀਦੀ ਆ, ਤੁਹਾਨੂੰ ਗਰਮ ਕੱਪੜੇ ਚਾਹੀਦੇ ਆ, ਸਾਨੂੰ ਰਾਸ਼ਨ ਚਾਹੀਦਾ। ਅਸੀਂ ਆਪ ਨਾ ਕੀ ਅਸੀਂ ਦੁਨੀਆ ਨੂੰ ਖਵਾਉਂਦੇ ਇੱਥੇ ਵਾਲੀ ਨੂੰ, ਇੱਥੇ ਵਾਲੀ ਜੋ ਸਿਵਲ ਜਨਤਾ ਨੂੰ ਪੁੱਛਣਾ ਚਾਹੀਦਾ ਵੀ ਇਹਨਾਂ ਦਾ ਸਾਨੂੰ ਫਾਇਦਾ ਕਿਸਾਨਾਂ ਦਾ ਕਿ ਨੁਕਸਾਨ ਆ।
ਠੀਕ ਹੈ, ਆਪਾਂ ਦੇਖ ਰਹੇ ਹਾਂ ਕਿ ਇਸ- ਇੱਥੇ ਕਿੱਦਾਂ ਕਿਸਾਨਾਂ ਦਾ ਕਿੰਨਾ ਜੋਸ਼ ਹੈ ਤੇ ਕਿੰਨੇ ਲੰਬੇ ਸੰਘਰਸ਼ ਦੇ ਲਈ ਉਹ ਤਿਆਰ ਬੈਠੇ ਹੈ। ਇਹਨਾਂ ਨਾਲ ਮਿਲ ਕੇ ਬੜੀ ਖੁਸ਼ੀ ਹੁੰਦੀ ਹੈ, ਬੜਾ ਕੁਛ ਇਹਨਾਂ ਤੋਂ ਜਾਣਨ ਨੂੰ ਮਿਲਦਾ ਹੈ ਤੇ ਆਪਾਂ ਆਸ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਜਿੱਤ ਹੋਵੇ ਤੇ ਇਹਨਾਂ ਦੇ ਹੌਸਲੇ ਬੁਲੰਦ ਰਹਿਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।